ਮਿੱਤਰੋ ਅਮਰਤਪਾਲ ਮਹਿਰੋਂ ਫੇਰ ਰੇਡ ਤੇ ਆ ਤੇ ਟਕਾ ਕੇ ਦੀ ਗੱਲਬਾਤ ਸੁਣ ਲਓ ਤੇ ਜੋਨੀ ਜਿਵੇਂ ਨੂੰ ਟੰਕਾ ਲਾ ਗਿਆ ਸੀ ਨਾ ਤੇ ਹੁਣ ਜੋਨੀ ਤੇ ਭਾਰੀ ਪੈ ਗਈ ਤੇ ਬਲਾਤਕਾਰ ਦੀ ਲੱਖੇ ਸਾਥ ਵਰਗੀ ਫਸਦੇ ਨਜ਼ਰ ਆ ਰਹੇ ਉਹ ਸ਼ੇਅਰ ਕਰਿਓ ਮੇਰੇ ਭਰਾ ਉਹ ਆਡੀਓ ਮੇਰੀ ਤੇ ਬਾਬੇ ਜੋਨੀ ਦੀ ਦੋਨਾਂ ਦੀ ਆ ਤੇ ਬਾਬੇ ਜੋਨੀ ਦਾ ਮੈਨੂੰ ਫੋਨ ਆਇਆ ਸੀ ਤੇ ਮੈਂ ਇਹ ਰਿਕਾਰਡ ਕੀਤਾ ਹੋਇਆ ਇਹਨਾਂ ਨੂੰ ਕਹਿੰਦੇ ਨੂੰ ਵੀ ਮੈਂ ਹੁਣ ਕੱਲ ਵੀ ਪਰਸੋ ਵੀ ਇਹਨਾਂ ਨੂੰ ਕਿਹਾ ਸੀ 24 ਘੰਟੇ ਦਿੱਤੇ ਵੀ ਬਾਬਾ ਜੋਨੀ ਤੇਰੇ ਨਾਲ ਕੋਈ ਰੌਲਾ ਨਹੀਂ ਹੈ ਸਿਰਫ ਇੰਨਾ ਹੀ ਦੱਸ ਦੇ ਤੂੰ ਉਸ ਬੰਦੇ ਨੂੰ ਨਾਲ ਕੋ ਜੀਨੇ ਇਹ ਕਰਤੂਤ ਕੀਤੀ ਆ ਕਿਉਂ ਕੀਤੀ ਆ ਕੀ ਦੇ ਕਹਿਣ ਤੇ ਕੀਤੀ ਆ ਤੇ ਰਿਕਾਰਡਿੰਗ ਕਰਕੇ ਭੇਜੀ ਕਿ ਨੂੰ ਆ ਇਹ ਚੱਕਰ ਨਹੀਂ ਸੰਗਤ ਜੀ ਮੈਂ ਕਾਰਡੀਓ ਪਾਉਣਾ ਤੁਸੀਂ ਸੁਣ ਲਿਓ ਤੇ মিডিਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ ਸਾਰਿਆਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਆਡੀਓ ਅਸਲੀ ਆ ਸੱਚੀ ਆ ਤੇ ਇਸ ਆਡੀਓ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਆ ਤੁਸੀਂ ਐ ਆ ਸੁਣ ਲਓ ਹਲੋ ਕੋਈ ਦੱਸੋ ਫਤਿਹ ਕੀ ਫਤਿਹ ਵਾਹਿਗੁਰੂ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਉਹੀ ਗੱਲ ਹੁਣ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋਂ ਹਾਂਜੀ ਇਹ ਘਰ ਤੋਂ ਬਾਬਾ ਨਾਨਸਿਆਂ ਦੇ ਘਰ ਦੀ ਬਦਨਾਮੀ ਹੋਊਗੀ ਨਹੀਂ ਬਾਬਾ ਨਾਨ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਟ੍ਰੈਮ ਕਰਾਂ ਹਾਂਜੀ ਹੋਣੇ ਦਾ ਕੋਈ ਹਥੱਲ ਨਹੀਂ ਹੈ ਮੈਂ ਇਹ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੇਰੋ ਵੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਆਖੀਏ ਤੇ ਮੈਨੂੰ ਜੇ ਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਹੁਣ ਆਡੀਓ ਤੁਸੀਂ ਸਾਰੀ ਸੋਣੀ ਲਈਆ ਕੋਈ ਬਹੁਤ ਹੀ ਵੱਡੀ ਆਡੀਓ ਨਹੀਂ ਹੈ ਹਾਲਾਂਕਿ ਇਹ ਇੱਕ ਨਹੀਂ ਹੈ ਬਥੇਰੀਆਂ ਸਾਡੇ ਕੋਲੇ ਗੱਲਾਂ ਪਤਾ ਹੈਗੀਆਂ ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਮੁੱਦਾ ਬਾਬੇ ਲੱਖੇ ਦਾ ਹੀ ਚੱਲਦਾ ਤੇ ਇਹ মিডিਆ ਦਾ ਸਵਾਲ ਆ ਜਿਹੜਾ ਜਿਵੇਂ ਤੁਸੀਂ ਪਹਿਲਾਂ ਇਹਨਾਂ ਦੀਆਂ ਇੰਟਰਵਿਊਆਂ ਹੀ ਕਰਦੇ ਸੀ ਨਾ ਜੋਨੀ ਅਰਗਿਆ ਦੀਆਂ ਕਦੇ ਹੋਰ ਦੀ ਕਰ ਲਈ ਕਿਸੇ ਦੀ ਵੀ ਆ ਕੀ ਹੋ ਗਿਆ ਹੁਣ ਬੇਨਤੀ ਹੈ ਵੀ ਇਹਦੀ ਇੰਟਰਵਿਊ ਕਰਿਓ ਸਵਾਲ ਸਾਨੂੰ ਮੈਂ ਦੱਸ ਦਿੰਦਾ ਸਵਾਲ ਇਹ ਹੈ ਵੀ ਅਮਰਤਪਾਲ ਸਿੰਘ ਮੈਰੋ ਨੂੰ ਫੋਨ ਕਿਉਂ ਲਾਇਆ ਅਮਰਤਪਾਲ ਸਿੰਘ ਮੈਰੋ ਨੂੰ ਕਿਉਂ ਕਿਹਾ ਬਾਬੇ ਲੱਖੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਾ ਕਰਗੇ ਤੇ ਵੀ ਨਵੇੜਨਾ ਦੱਸੋ ਕਿੰਨਾ ਨਵੇੜਨਾ ਕੀ ਹੁੰਦਾ ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਬਲਾਤਕਾਰ ਹੋ ਗਏ ਬੱਚੀਆਂ ਦੇ ਬਲਾਤਕਾਰ ਹੋ ਗਏ ਉਹ ਉਹ ਸੰਗਤ ਨੂੰ ਨਾ ਦੱਸਗੇ ਤੇ ਆਪਾਂ ਬਹਿ ਕੇ ਨਵੇੜ ਲੀਕੇ ਨਵੇੜਨਾ ਕੀ ਹੁੰਦਾ ਬਾਬਾ ਜونی ਤਬੇ ਲੱਖੇ ਨੂੰ ਪੁੱਛੋ ਮੜਾ ਨਵੇੜਨਾ ਕੀ ਹੁੰਦਾ ਕਿਵੇਂ ਨਵੇੜਨਾ ਦਾ ਤੁਹਾਨੂੰ ਇਹਨਾਂ ਨੂੰ ਪੁੱਛੋ ਵੀ ਅਮਰਤਪਾਲ ਸਿੰਘ ਮਹਿਰੋ ਨੂੰ ਫੋਨ ਕਿਉਂ ਲਾਇਆ ਸੀ ਕੀ ਨਵੇੜਨਾ ਸੀ ਬਾਬੇ ਲੱਖੇ ਨੇ ਤੁਹਾਨੂੰ ਕੀ ਗੱਲਬਾਤ ਆਖੀ ਸੀ ਫਿਰ ਤੁਸੀਂ ਕਹਿੰਨੇ ਬਾਬਾ ਨਾਲ ਸਿੰਘ ਦੇ ਘਰ ਦੀ ਬਦਨਾਮੀ ਹੁੰਦੀ ਆ ਤੇ ਮੈਂ ਇਹ ਗੱਲ ਆਖੀ ਰਿਕਾਰਡਿੰਗ ਦੇ ਵਿੱਚ ਮੈਂ ਨਹੀਂ ਕਰ ਰਿਹਾ ਤੁਸੀਂ ਕਰ ਰਹੇ ਆ ਤੇ ਬਾਬਾ ਜੋਨੀ ਤੁਸੀਂ ਆਪਦੇ ਮੂੰਹੋਂ ਇਹ ਗੱਲਬਾਤ ਆਖੀ ਆ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਮੈਂ ਤੁਹਾਡੇ ਨਾਲ ਸਹਿਮਤ ਆ ਬਾਬਾ ਜونی ਸੰਗਤ ਨੂੰ ਦੱਸੋ ਫਿਰ ਉਹ ਕਿਹੜੀਆਂ ਕਰਤੂਤਾ ਜੇ ਉਹ ਕੋਈ ਕਰਤੂਤ ਨਹੀਂ ਤੇ ਫਿਰ ਸੰਗਤ ਨੂੰ ਦੱਸੋ ਤੁਸੀਂ ਸਾਡੇ ਨਾਲ ਕਿਹੜੀ ਗੱਲ ਨਾਲ ਸਹਿਮਤ ਆ ਸਾਡੀਆਂ ਤਾਂ ਗੱਲਾਂ ਇਹੀ ਹੈ ਜਿਹੜੀਆਂ ਅਸੀਂ ਕੱਲ੍ਹ ਦੀਆਂ ਕਰੀ ਜਾਂਦੇ ਪਰਸੋ ਦੀਆਂ ਰੇਪ ਹੋਏ ਆ ਜੀ ਕਤਲ ਹੋਏ ਆ ਜੀ ਡਰੱਗ ਮਾਫੀਆ ਦੇ ਨਾਲ ਲਿੰਕ ਰਹੇ ਆ ਜੀ ਬਾਬਿਆਂ ਦੇ ਆਰਐਸਐਸ ਦੇ ਬੰਦੇ ਆ ਜੀ ਇਹ ਪ੍ਰੂਫ ਦਿੱਤੇ ਹੋਏ ਆ ਹੁਣ ਨਾਨਕ ਸਰਗੇ ਸਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਹੀ ਨਿਬੇੜੋ ਤੁਸੀਂ ਜਿੱਥੇ ਤੁਸੀਂ ਬੈਠੇ ਆਂ ਸੰਗਤ ਦੇ ਪੈਸੇ ਨਾਲ ਬਣੇ ਹੋਏ ਸਥਾਨ ਨੇ ਛੋਡੇ ਖਜ਼ਾਨਿਆਂ 'ਚ ਪਿਆ ਹੋਇਆ ਛੋਡੇ ਬੈਂਕ ਖਾਤਿਆਂ 'ਚ ਪਏ ਹੋਏ ਲੋਕਾਂ ਦਾ ਪੈਸਾ ਤੇ ਮੈਂ ਲਿਖ ਕੇ ਵੀ ਪਾਇਆ ਸੀ ਮੇਰੇ ਵੱਲੋਂ ਨਾਨਕਸਰੀਆਂ ਦੇ ਨਾਲ ਰਾਜੀ ਨਾਮਾ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ 1984 ਦੇ ਵਿੱਚ ਜਿੰਨੇ ਸਿੱਖ ਪਰਿਵਾਰ ਸ਼ਹੀਦ ਹੋਏ ਨੇ ਸਿੰਘ ਸ਼ਹੀਦ ਹੋਏ ਨੇ ਉਨ੍ਹਾਂ ਦੇ ਪਰਿਵਾਰਾਂ ਨੂੰ ਇਕੱਲੇ ਇਕੱਲੇ ਪਰਿਵਾਰ ਨੂੰ 5-5 ਲੱਖ ਰੁਪਈਆ ਸੇਵਾ ਦਿਓ 1984 ਵਿੱਚ ਜਿੰਨੇ ਵੀ ਧਰਮੀ ਫੌਜੀ ਸ਼ਹੀਦ ਹੋਏ ਨੇ ਜਾਂ ਆਪਣੀਆਂ ਡਿਊਟੀਆਂ ਛੱਡ ਕੇ ਆਏ ਨੇ ਉਸ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਉਹ ਵੀ ਮਿੱਤਰੋ ਸੁਣ ਲਈ ਰਿਕਾਰਡਿੰਗ ਤੇ ਸ਼ੇਅਰ ਕਰਨਾ ਤੁਹਾਡਾ ਇੱਕ ਧਰਮ ਹੈ ਕਿਉਂਕਿ ਪਹਿਲਾਂ ਵਾਲੀ ਜਿਹੜੀ ਰਿਕਾਰਡਿੰਗ ਸੀ ਨਾ ਕਾਰ ਚ ਬੈਠ ਕੇ ਪੜਨੀ ਉਹ ਬਾਬੇ ਜੁਨੀ ਹੋਰ ਜਮੇ ਬੈਕ ਨੇ ਨਿਬੜ ਕਰਵਾਇ ਕਿੰਨਾ ਸ਼ਰਾਰਤ ਨਾਲ ਤੇ ਲੱਖੇ ਦੇ ਕਹਣ ਤੇ ਕਰਾਈ ਸੀ ਅੰਦਰ ਤੇ ਲੱਖੇ ਨੂੰ ਭੇਜੀ ਕਿ ਨਾ ਬਾਬਾ ਜੁਨੀ ਤੂੰ ਮੈਨੂੰ ਜਿਹੜਾ ਆਰਐਸਐਸ ਦਾ ਟਾਪਾ ਬਾਬਾ ਲੱਖਾ ਕਹਿੰਦਾ ਵੀ ਕੋਈ ਨਾ ਫਿਰ ਮਹਿਮਾਨ ਆ ਕੇ ਪਾਉਂਦੇ ਨ ਇੱਕੋ ਜੇ ਹੁੰਦੇ ਆ ਉਹਦਾ ਮਾਮਾ ਤੇ ਵਾਕ ਰੱਖਿਆ ਸੀ ਤਸਕਰਾਂ ਨਾਲ ਉਹਦੇ ਸਬੰਧ ਦਾ ਵਾਹ ਨ ਕੋਈ ਹੋ ਸਕਦੇ ਆ ਤੇ ਬਲਾਤਕਾਰ ਹੀ ਕਦੇ ਕੋੜੇ ਫਰਕ ਹੁੰਦਾ ਹੁਣ ਇਹ ਵੀਡੀਓ ਨਾ ਸ਼ੇਅਰ ਕਰੋਗੇ ਤਾਂ ਅਮਰਤਪਾਲ ਮਹਿਰੋਂ ਵਰਗਿਆਂ ਨੇ ਇਸ ਕਰਕੇ ਚੱਲ ਰਿਹਾ ਕਿਸੇ ਨੇ ਹੋਰ ਨਹੀਂ ਉੱਠਣਾ ਚਲੋ ਵਧ ਜੇ ਤੇ ਮੁੰਡਿਆਂ ਨਾਲ ਕੁੜੀਆਂ ਨਾਲ ਬਲਾਤਕਾਰ ਹੁੰਦੇ ਰਹਿਣਗੇ ਸਸਿਕਾ